ਗਲਤ ਹੋਈ 500 ਕਿਲਾ ਕੇ ਆਏ ਮੇਰੇ ਹਸਬੰਦ ਹੋਏ ਸ਼ਾਮ ਨੂੰ ਬੜ ਲਗੇ ਦੇ ਲਾਣਾ ਨੇ ਅੱਜ ਫੇਰ ਅਸੀਂ ਸੁੱਤੇ ਦੇ ਹੀ ਉੱਠੇ ਤੇ ਇਹਨਾਂ ਨੇ ਗੇਟ ਖੜਕਾਇਆ ਅਸੀਂ ਗੇਟ ਵੀ ਨਹੀਂ ਖੋਲਿਆ ਇਹਨਾਂ ਦੇ ਪੁਲਿਸ ਵਾਲੇ ਨੇ ਇੱਕ ਬੰਦੇ ਨੇ ਗੇਟ ਸਾਡਾ ਟੱਪਿਆ ਤੇ ਗੇਟ ਖੋਲ ਕੇ ਤੇ ਅੰਦਰ ਆ ਗਏ ਸਾਡੇ ਤੇ ਜ਼ਬਰਦਸਤੀ ਲੈ ਕੇ ਆ ਗਏ ਹੈਗੇ ਹੀ ਕੋਈ 7-8 ਜਿੰਦਾ ਮਨੇ ਝੱਕਾ ਮਾਰਨਾ ਉਸ ਤੋਂ ਬਾਅਦ ਉਸ ਤੋਂ ਬਾਅਦ ਲਾ ਕੇ ਇੱਥੇ ਆ ਗਏ ਤੁਸੀਂ ਬੜਾ ਤਾਂ ਚਾਹਦੇ ਹੋ ਕਿ ਜਿਹੜਾ ਨਜਾਇਜ਼ ਪੱਤਾ ਕੀਤਾ ਤੇ ਉਹ ਕੈਨਸਲ ਕੀਤਾ ਜਾਏ ਤੇ ਨਿਆਂ ਦਿੱਤਾ ਜਾਏ ਕਿਸ਼ਾਨ ਨੂੰ ਬੜੇ ਅਫਸੋਸ ਦੀ ਗੱਲ ਹੈ ਜੇ ਕਿਸੇ ਬੰਦੇ ਦਾ ਦਿਲ ਨਾ ਕਰੇ ਵੀ ਮੈਂ ਪਾਣੀ ਨਹੀਂ ਪੀਣਾ ਉਹਨੂੰ ਇਹ ਜਿਹੜੀ ਭਗਵਾਨ ਧਰਮਾਨ ਦੀ ਸਰਕਾਰ ਧੱਕੇ ਨਾਲ ਪਾਣੀ ਜੇ ਬੰਦੇ ਨੇ ਚਾਹ ਨਹੀਂ ਪੀਣੀ ਉਹਨੂੰ ਧੱਕੇ ਨਾਲ ਚਾਹ ਪਿਆੰਦੇ ਆ ਬੜੇ ਅਫਸੋਸ ਨਾਲ ਗੱਲ ਕਹੜੇ ਪੈਂਦੀ ਆ ਵੀ ਚਲੋ ਸਤਾ ਜੇ ਤੁਸੀਂ ਆ ਗਏ ਤੇ ਮੈਂ ਦੋ ਤਿੰਨ 400 ਵੋਟ ਨਾ ਹਾਰੇ ਆ ਉਹਨੂੰ 50000 ਵੋਟ ਲਾਲਚੰਦ ਘਟਾਰ ਚੌਕ ਨੂੰ ਪਿਆ ਤੇ 50 ਮੈਨੂੰ ਪਿਆ ਹੁਣ ਜੇ ਮੇਰੇ ਇਲਾਕੇ ਦੇ ਵਿੱਚ ਚਲੋ ਇਹਲੇ ਇਲਾਕਾ ਆਉਦਾ ਨਿਕਲ 50000 ਜਿਹੜਾ ਵੋਟ ਆਇਆ ਜੇ ਮੇਰਾ ਨਾਂ ਵੀ ਲੋਕੀ ਹੈ ਗਿਆ ਹੁਣ ਜਿਹੜੇ ਬੰਦੇ ਮੇਰੇ ਨਾਲ ਚੱਲਦੇ ਆ ਹੁਣ ਸੰਤਰੀ ਦੇ ਜਿਹੜਾ ਪਰਸ਼ਾਦੇ ਇਲੈਕਸ਼ਨ ਆ ਗਏ ਆ ਇਹ ਵੋਟਾਂ ਪੈਣੀਆਂ ਪਿਆਰ ਨਾਲ ਵੋਟਾਂ ਕੋ ਧੱਕੇ ਨਾਲ ਪੁਰਸ ਉਸ ਪ੍ਰਸ਼ਾਸਨ ਜਿਹੜਾ ਉਹਨੂੰ ਯੂਜ਼ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਜੇ ਕੋਈ ਨਹੀਂ ਇਹਦੀ ਗੱਲ ਮੰਨਦਾ ਤ ਉਹਦੇ ਤੇ ਪਰਚਾ ਦੇ ਦਿੰਦੇ ਜਿੱਦਾਂ ਅ ਕੱਲ ਜਾਂ ਪਰਸੂ ਦੀ ਗੱਲ ਸੀ ਆਪਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਦੇ ਸੀ ਪਹਿਲਾ ਪ੍ਰੋਗਰਾਮ ਅਸੀਂ ਕੀਤਾ ਠਾਕਰਪੁਰ ਦੂਜਾ ਪ੍ਰੋਗਰਾਮ ਕੀਤਾ ਇਹ ਰਿਸ਼ਪਾਲਮਾ ਤੀਜਾ ਪ੍ਰੋਗਰਾਮ ਸੀ ਗਿੱਦੜਪੁਰ ਸ਼ੇਰਪੁਰ ਉਹ ਸਾਡੇ ਪੁਰਾਣੇ ਸੈਕਟਰੀ ਅ ਉਹ ਅਕਾਊਂਟਸ ਰਾਮ ਸਰੂਪ ਜੀ ਉਹਨਾਂ ਦਾ ਬੇਟਾ ਹੈ ਅਨੁਰਾਗ ਸੈਣੀ ਉਹ ਸਾਡੇ ਕਾਂਗਰਸੀ ਪਰਿਵਾਰ ਹੈ ਉਹਨਾਂ ਮੇਟੇ ਰੱਖੀ ਹੋਈ ਉੱਥੇ ਜਿਹੜਾ ਮੁੰਡਾ ਸਾਡਾ ਸਰਪੰਚ ਬਣਿਆ ਉਹ ਸਾਰੇ ਰਲ ਕੇ ਵੀ ਮੇਟੇ ਰੱਖੀ ਦੀ ਸੀ ਔਰ ਜਿਲੇ ਉਹਨਾਂ ਦੇ ਘਰ ਟੈਂਟ ਪੁੰਟ ਲੱਗਾ ਤੇ ਉਸ ਵੇਲੇ ਮੈਂ ਸੀ ਉੱਥੇ ਰਿਸ਼ਪਾਲਮਾ ਉੱਥੋਂ ਬੰਦੇ ਚੁਕਾਏ ਉਹਨਾਂ ਤੇ ਬੇਤੁਰਕਾ ਉਹ ਧਾਰਾ ਲਾ ਦਿੱਤੀਆਂ ਕਨੈਡਿਓ ਨੂੰ ਛੱਡ ਦਿੱਤਾ ਤੇ ਅੱਜ ਫੇਰ ਸਵੇਰੇ ਤੜਕੇ ਫੜ ਲੈ ਜਿੱਦਾਂ ਕੋ ਪੰਜ ਵੜ ਫੜਣਾ ਹੁੰਦਾ ਤਿੰਨ ਚਾਰ ਜਿਪਸੀਆਂ ਗਈਆਂ 20 25 ਮੁਲਾਜ਼ਮ ਗਏ ਜਾ ਕੇ ਉਹਨੂੰ ਸਿਰੇ 6 ਵਜੇ ਚੁੱਕ ਲਿਆ ਔਰ ਉਹਦੇ ਉੱਤੇ ਧਾਰਾ ਲਗਾਈ 452 ਔਰ 354 ਜਦ ਕਿ ਸਾਰਾ ਪਿੰਡ ਉਹਨਾਂ ਦੇ ਗੁਆਨਾ ਉਹਨਾਂ ਦੇ ਹੱਕ ਚ ਨਾ ਕਦੀ ਵੀ ਸਰਾਂ ਦੀ ਗੱਲ ਨਹੀਂ ਕੋਈ ਮੈਂ ਲੇਡੀ ਦਾ ਨਾਮ ਨਾ ਮੈਨੂੰ ਪਤਾ ਕੋਈ ਲੇਡੀ ਖੜੀ ਕਰਕੇ ਉਦੇ ਹਲੋ ਕਿਹਾ ਗਿਆ ਵੀ ਇੱਕ ਕੰਦ ਟਪਕੇ ਮੜਾ ਸਾਡੇ ਘਰ ਆਇਆ ਔਰ ਜਦੋਂ ਵੀ ਮੈਂ ਬਾਹਰ ਨਿਕਲਦੀ ਆ ਤੇ ਮੇਰੇ ਨਾਲ ਮੜਾ ਚੰਗਾ ਬੋਲਦਾ ਜਦਕਿ ਇਸਰਾਂ ਦੀ ਗੱਲ ਹੀ ਕੋਈ ਨਹੀਂ ਉਹਨਾਂ ਹੀ ਮੀਟਿੰਗ ਕੀਤੀ ਹੈ ਤੇ ਹੁਣ ਉਹਨਾਂ ਨੂੰ ਬੜੀ ਜਦੀ ਲੱਗ ਗਿਆ ਪਤਾ ਵੀ ਇਹ ਮੜਾ ਚੰਗਾ ਬੋਲਦਾ ਪਹਿਲੀ ਕੋਣੇ ਉਹਨਾਂ ਬੋਲਿਆ ਸੂ ਮੇਰੀ ਕਹਿਨ ਦਾ ਭਾਵੇ ਆ ਉਹ ਲੋਕੀ ਇਹਨਾ ਨਾ ਚੱਲਦੇ ਨੇ ਮੈਂ ਸਿੰਪਲ ਵਿਦਾਇਕ ਰਿਆਂ ਕੋਈ ਬੰਦਾ ਦਾਦੇ ਇਹ ਥਾਣੇ ਅੱਜ ਮੈਂ ਚੌਥੀ ਪੰਜਵੀਂ ਵਾਰੀ ਆ ਗਿਆ ਕੋਈ ਮਲਾਜੋ ਮੇਰੇ ਟਾਈਮ ਦਾ ਇੱਥੇ ਉਹ ਦੱਸ ਦੇ ਵੀ ਮੈਂ ਕਦੀ ਕਿਸੇ ਨਾਲ ਧੱਕਾ ਕੀਤਾ ਜਾਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਮੈਂ ਹਮੇਸ਼ਾ ਗੱਲ ਕਹਿੰਦੇ ਨੇ ਆ ਕਿ ਪਿਆਰ ਨਾਲ ਰਾਜਨੀਵਾ ਕਰਾ ਦਿਓ ਯਾਰ ਜਾਂ ਰੇਪ ਹੋ ਜਾਣਾ ਜਾਂ ਕਤਲ ਹੋਏ ਨਾ ਉਹਦੇ ਵਿੱਚ ਤੇ ਨਾ ਮੇਰੀ ਚਲਣੀ ਹੈ ਨਾ ਕਿਸੇ ਹੋਰ ਦੀ ਚਲਣੀ ਹੈ ਉਹਨ ਇਹ ਬੰਦਿਆਂ ਨੂੰ ਤੰਗ ਕਰ ਰਿਹਾ ਔਰ ਲੋਕੀ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਵੀ ਯਾਰ ਸਾਡੇ ਕੋਲ ਗਲਤੀ ਹੋ ਗਈ ਇਹਨਾਂ ਨੂੰ ਵੋਟਾਂ ਪਾ ਕੇ ਉਹਨ ਜਿੰਨਾਂ ਨੂੰ ਤੰਗ ਕਰ ਸਕਦਾ ਉਹਨਾਂ ਨੂੰ ਤੰਗ ਕਰਦੇ ਆ ਔਰ ਇਹ ਹੁਣ ਆ ਗਿਆ ਬਿਲਕੁਲ ਖੁਸ਼ੀਆਂ ਹਰਕਤਾਂ ਦੇ ਉੱਤੇ ਜਿੱਥੇ ਕਾਂਗਰਸੀ ਵਰਕਰ ਨੇ ਉਹਨਾਂ ਦੇ ਧੱਕਾ ਕਰਦਾ ਜੇ ਪਰਸੂ ਨਹੀਂ ਧਮਕੀਆਂ ਪਰਸੂ ਨਹੀਂ ਗੱਲ ਹੈ ਇਹ ਪਿੰਡ ਹੈ ਬੋ ਹੈ ਸਰਪੰਚ ਮੇਰਾ ਬਣਿਆ ਕਈ ਬੱਚੇ ਗਲਤੀ ਕਈ ਵਾਰ ਨਹੀਂ ਪਤਾ ਲੱਗਦਾ ਉਹਨਾਂ ਉੱਤੇ ਸ਼ਮਸ਼ਾਨ ਘਾਟ ਦੀ ਉਹ ਸਾਰੀ ਕਰ ਰਹੀ ਸੀ ਬੇਤੇ ਦੋ ਤਿੰਨ ਬੂਟੇ ਸੀ ਉਹਨਾਂ ਪੁੱਟ ਕੇ ਪਰੇ ਕਰਤੇ ਉਹਨੂੰ ਥ੍ਰੈਟ ਆ ਗਿਆ ਤੇ ਜਾ ਤੇ ਪਰਨਾ ਪਾਲਾ ਤੇ ਜੇ ਤੂੰ ਪਰਨਾ ਨਹੀਂ ਪਾਣਾ ਤੇ ਤੇਰੇ ਤੇ ਪਰਚਾ ਹੋਣਾ ਹੈ ਉਹ ਮੁੰਡਾ ਮੈਨੂੰ ਫੋਨ ਆਇਆ ਬਚਾਚਾ ਕੀ ਕਰਦਾ ਮੈਂ ਕਹਿੰਦਾ ਯਾਰ ਕੋਈ ਕਰਦਾ ਜਾਂ ਤੂੰ ਪਰਣਾ ਪਾਲਾ ਮੈਂ ਕੋਈ ਨਹੀਂ ਪਰਦਾ ਪਾਲਣ ਵਾਲੇ ਇਹ ਵੋਟਾਂ ਲੈ ਲੈਗਾ ਉਹ ਕੱਲ ਇਹਨੇ ਖਬਰ ਲਾਈ ਦੀ ਸੀ ਮੇਰੇ ਖਿਆਲ ਅੱਜ ਲੱਗੀ ਦੀ ਐ ਤੇ ਇਹ ਕਿਹੜੀ ਕਿਹੜੀ ਪੰਚਾਇਤ ਕਾਂਗਰਸ ਜਿਹੜੇ ਉਹ ਛੱਡ ਕੇ ਕਾਂਗਰਸ ਉਹ ਸਾਡੇ ਝਾੜੂ ਵਾਲੀ ਸਰਕਾਰ ਚ ਆ ਗਿਆ ਮੈਂ ਤਾਂ ਕਿਸੇ ਨੂੰ ਕਹਿੰਦਾ ਨਹੀਂ ਲੋਕੀ ਦੜ ਦੜ ਹਰ ਰੋਜ਼ 40 40 50 50 ਪਰਿਵਾਰ ਆ ਕੇ ਮੇਰੇ ਕੋਲ ਸ਼ਾਮਲ ਹੋਣਦੇ ਆ ਬੰਦੇ ਕਹਿੰਦੇ ਆ ਵੀ ਇਹਨੂੰ ਕਹਿੰਦੇ ਸ਼ਾਮਲ ਹੋਣਾ ਇਹਨੂੰ ਥੋੜਾ ਕਹਿੰਦੇ ਜਬਰਦਸਤ ਜਾ ਉਹ ਬੀਨੋ ਢੇਲੀ ਗਦੌਨ ਕਾ ਪੀ ਜਾ ਉਹ ਨੂੰ ਪਿਆਸ ਨੇ ਲੱਗੀ ਤੇ ਉਹਨੂੰ ਕਹਿੰਦੇ ਪਾਣੀ ਪੀ ਸੋ ਮੇਰੇ ਕਹਿਣ ਦਾ ਭਾਵ ਹੈ ਕਿ ਲਾਲ ਚੰਦ ਮੰਤਰੀ ਜੇ ਲੋਕਾਂ ਨੇ ਕਿਆਸ ਕਰਕੇ ਤੈਨੂੰ ਵੋਟਾਂ ਪਾਤੀਆਂ ਹੁਣ ਤੂੰ ਸੁਲਾਮ ਹੁਸੈਨ ਬਣ ਕੇ ਨਾ ਦੱਸ ਤੂੰ ਗਦਾਫੀ ਬਣ ਕੇ ਨਾ ਦੱਸ ਇਹ ਜਿਹੜੀ ਤੇਰੇ ਕੋਲ ਪਾਵਰ ਹੈ ਇਹ ਪਾਵਰ ਲੋਕਾਂ ਦੇ ਦਿੱਤੀ ਹੋਈ ਹੈ ਉਹਦੇ ਨਸ਼ੇ ਦੇ ਵਿੱਚ ਤੂੰ ਸਭ ਕੁਝ ਭੁੱਲਣਾ ਜੇ ਬੰਦਾ दारू ਪੀਂਦਾ ਹੈ ਤੇ ਉਹਨੂੰ 2-3 ਘੰਟੇ ਨਸ਼ਾ ਰਹਿੰਦਾ ਉਹ ਸਵਾਲ ਲੱਜਦਾ ਤੇ ਤੇਰਾ ਵੀ ਜਿਹੜਾ ਨਸ਼ਾ ਰ ਇਹ 5 ਸਾਲ ਦਾ ਇਹ ਨਸ਼ ਨੂੰ ਕੋਲ ਜਾ ਜੀ ਤੋ ਆਪਣੇ ਆਪ ਨੂੰ ਠੀਕ ਰੱਖਣਾ ਜਦੋਂ ਵੋਟਾਂ ਦੀ ਵਾਰੀ ਆਣੀ ਹੈ ਜੇ ਤੂੰ ਠੀਕ ਰਹਿਣਾ ਤੇ ਲੋਕੀ ਚਲੋ ਕੁਝ ਕਹਿਣਗੇ ਨਹੀਂ ਵੋਟਾਂ ਤਾਂ ਤਨੂ ਆ ਨਹੀਂ ਪੈਣੀ ਵੀ ਮੈਂ ਤੁਹਾਡੇ ਚੈਨਲ ਰਾਜ ਕਰਨ ਲੱਗਾ ਝਾੜੂ ਦੀ ਕੋਈ ਵੋਟ ਨਹੀਂ ਪੈਣੀ ਇਸ ਕਰਕੇ ਮੇਰੀ ਬੇਨਤੀ ਹੈ ਲਾਲ ਚੰਦ ਅਜੇ ਵੀ ਸੁਦਰਜਾ ਅਜੇ ਵੀ ਨਾ ਇਹੋ ਜੇ ਥਕੇ ਕਰ ਜਦੋਂ ਕਿਸੇ ਹੋਰ ਬੰਦੇ ਦੀ ਵਾਰੀ ਆਣੀ ਹੈ ਨਾ ਸਾਡੀ ਵਾਰੀ ਆ ਗਈ ਅੱਜ ਤੇ 5 ਸਾਲ ਤੇਰੇ ਥਕੇ ਸਹਰੇ ਆ ਤੇ ਤੇਰੇ ਕੋਲ 5 ਮਿੰਟ ਨਹੀਂ ਰੜੇ ਇਸ ਕਰਕੇ ਮੈਂ ਫਿਰ ਜਿਹੜੇ ਤੇਰੇ ਟੁੰਗੜੇ ਨੇ ਉਹਨਾਂ ਨੂੰ ਮੈਂ ਸਮਝਾਦਾ ਕਿ ਜਗੁੰਦਰਪਾਲ ਤੇ ਆਪਣੇ ਵਰਕਰਾਂ ਨਾਲ ਖੜਾ ਮਾਰਾ ਵੀ ਹੋਇਆ ਚੰਗਾ ਵੀ ਆ ਫਿਰ ਮੈਂ ਉੱਥੇ ਖੜਾ ਆ ਤੇ ਜਿਹੜੇ ਸਰਗਣਾਂ ਦੇ ਉੱਤੇ ਤੁਸੀਂ ਦਬਕੇ ਮਾਰਦੇ ਹੋ ਨਾ ਸਰਗਣਾਂ ਦੇ ਜਾਣੇ ਨੱਠ ਤੇ ਫਿਰ ਦੋ ਦੋ ਡਾਂਗਾ बजਣੀ ਹੈ ਤੁਹਾਡੇ ਤੋਂ ਤੁਸੀਂ ਸਦਾ ਹੋਏ ਨੇ ਇਸ ਕਰਕੇ ਮੇਰੀ ਬੇਨਤੀ ਆ ਵੀ ਚੰਗੇ ਕੰਮ ਕਰੋ ਚੰਗੇ ਕੰਮ ਕਰੋ ਤੇ ਸਭ ਕੁਝ ਠੀਕ ਹੋਈ ਨੇ ਕਿ ਮੈਂ ਥਾਂਦਾਰ ਨੂੰ ਵੀ ਕਹਿਣਾ ਚਾਹੁੰਦਾ ਵੀ ਯਾਰ ਥੋੜੇ ਦਿਨਾਂ ਨੂੰ ਤੁਸੀਂ ਰਿਟਾਇਰ ਹੋਏ ਨਾ ਜਿੰਦੇ-ਜਿੰਦੇ ਚੰਗੇ ਕੰਮ ਕਰ ਲਓ ਤੱਕੇ ਨਾਲ ਤੁਸੀਂ ਕੰਮ ਸੱਕਮ ਜੇ ਤੁਹਾਨੂੰ ਫੋਨ ਆਂਦਾ ਅਟਾਰੂ ਚੱਕਦਾ ਜਮੰਤਰੀ ਦਾ ਤੋ ਸਹੀ ਗਾਈਡ ਕਰੋ ਬਈ ਯਾਰ ਨਹੀਂ ਇਤਨੀਆਂ ਗੱਲ ਬਣਨੀ ਨਹੀਂ ਫੇ ਪਰਸੋਂ ਦੀ ਛੱਡ ਦਿੱਤਾ ਅੱਜ ਇਸੇਰੇ ਫੜ ਕੇ ਤੁਸੀਂ ਉੱਤੇ ਧਰਾ ਪਾ ਲਾਤੀਆਂ ਉਹ ਕਿਉਂ ਲਾਤੀਆਂ ਉਧਰ ਛੱਡਿਆ ਕੋਈ ਉਸੇ ਦਿਨ ਪਾ ਲੰਦੇ ਮੈਂ ਤੁਹਾਡੇ ਕੈਮਰਾ ਨਾਲ ਇਹ ਵੀ ਕਹਿਣਾ ਚਾਹੁੰਦਾ ਦਸੰਬਰ ਮਹੀਨੇ ਅਸੀਂ ਤੇ ਤਰਨਾ ਲਾਇਆ ਜੀ ਸਾਡੇ ਕਿਹੇ ਬੰਦੇ ਨੇ ਤੁਸੀਂ ਪਰਚਾ ਨਹੀਂ ਸੀ ਰਜਿਸਟਰ ਕਰਦੇ ਚਲੋ ਉਹ ਪਰਚਾ ਰਜਿਸਟਰ ਕਰ ਲਿਆ ਉਲਟਾ ਸਾਡੇ 14 ਬੰਦੇ ਨੇ ਪਰਚੇ ਦਿੱਤੇ ਮੇਰੇ ਨੂੰ ਦਿੱਤਾ ਮੇਰੇ 14 ਜਿਹੜੇ 13 ਬੰਦੇ ਹੋ ਤੁਸੀਂ ਮਚਲਕੇ ਭਰ ਕੇ ਦੇ ਜਵੰਤਾ ਲੈ ਲਈਆਂ ਮੇਰੇ ਉੱਤੇ ਧਰਾ ਲਾਤੀਆਂ ਤੁਸੀਂ 7550 ਤੇ ਮੈਂ ਤੇ ਤੁਹਾਡਾ ਮੁਜਰਮ ਹੈ ਆਈਆਂ ਵੀ ਮੈਂ ਤੇ ਆਏ ਨੇ ਮੈਂ ਤੇ ਸੱਚ ਨੂੰ ਗੱਲ ਕਹਿਣਾ ਚਾਹੁੰਦਾ ਤੁਹਾਡੇ ਇਸ ਕੈਮਰੇ ਦੇ ਰਾਹੀਂ ਇਹ ਤੁਸੀਂ ਮੈਨੂੰ ਵੀ ਅरेस्ट ਪਾ ਲੋ ਤੇ ਆਪੇ ਜਿੰਨੇ ਜ਼ਬਾਨ ਤੇ ਕਰਾਣੀਆਂ ਉਹ ਕਰਾ ਲਾ ਤੁਸੀਂ ਆਪਣੇ ਜੋਰ ਜਿਹੜਾ ਲੱਗਦਾ ਲਾ ਲੋ ਇਸ ਕਰਕੇ ਮੈਂ ਫੇਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਜਿਹੜਾ ਇਹਨਾਂ ਦਾ ਰੈਵਰ ਹੈ ਭਗਵਨ ਸਿੰਘ ਮਾਨ ਮੈਂ ਉਹਦੇ ਕੋਲ ਬੇਨਤੀ ਕਰਦਾ ਵੀ ਤੁਸੀਂ ਵੀ ਜਿਹੜੇ ਮੰਤਰੀ ਸ਼ੰਤਰੀ ਨੇ ਆਪੜੇ ਇਹਨਾਂ ਨੂੰ ਸਹੀ ਗਾਇਕ ਕਰੋ ਜਾਂ ਤੱਕੇ ਨਿੱਜੇ ਚੱਲ ਨੇ ਬਹੁਤ ਬਹੁਤ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਹੈ ਜੀ